ਪਹਿਲਾਂ ਸਾਰਿਆਂ ਤੋਂ ਗੱਲ ਆਪਾਂ ਲਿਆਉਣੇ ਬਜਾਜ ਵਾਲਿਆਂ ਤੇ। ਇੱਕ ਨਾ ਪਿੰਡਾਂ ਦੇ ਵਿੱਚ ਟ੍ਰੈਂਡ ਨਹੀਂ ਚੱਲਿਆ ਹੁੰਦਾ ਵੀ ਮਤਲਬ ਜੇ ਕੋਈ ਇਲੈਕਟ੍ਰੋਨਿਕ ਚੀਜ਼ ਚੱਕਣੀ ਆ ਜਾਂ ਲੋਨ ਚੱਕਣਾ ਵੀ ਬਜਾਜ ਵਾਲੇ ਹਨਾ, ਸਭ ਤੋਂ ਪ੍ਰਫੁੱਲਤ ਮਤਲਬ ਕੰਪਨੀ ਇਹੀ ਹੋਈ ਆ ਜੇ ਆਪਾਂ ਇੰਡੀਆ ਦੇ ਵਿੱਚ ਦੇਖਿਆ ਜਾਵੇ ਬਜਾਜ। ਪਰ ਬਜਾਜ ਦਾ ਜਿਹੜਾ ਇੱਕ ਕਾਲਾ ਸੱਚ ਆ, ਇੱਕ ਕੌੜਾ ਸੱਚ ਆ, ਉਹ ਕਿਸੇ ਨੂੰ ਪਤਾ ਹੀ ਨਹੀਂ ਉਹ ਕੀ ਆ। ਹੁਣ ਮੈਂ ਇਹ ਟੋਟਲੀ ਸਾਰਿਆਂ ਨੂੰ ਗੱਲ ਨਹੀਂ ਕਹਿ ਰਿਹਾ, ਇਹ ਮੈਂ ਸੌ ਦੇ ਵਿੱਚ ਜਿੰਨੀ ਵੀ ਮੁੰਡੇ ਜੌਬ ਕਰਦੇ ਆ ਨਾ ਬਜਾਜ ਦੇ ਵਿੱਚ, ਜਿਹੜੇ ਕਿਸ਼ਤਾਂ ਲੈਣ ਜਾਂਦੇ ਲੋਕਾਂ ਦੇ ਘਰਾਂ ਵਿੱਚ, ਪੰਜਾਹ ਪਰਸੈਂਟ ਮੁੰਡੇ ਜਿਹੜੇ ਆ ਉਹਨਾਂ ਦੀ ਗੱਲ ਕਰ ਰਿਹਾ ਮੈਂ। ਇਹ ਆਪਣੇ ਚਲੋ ਮਜਬੂਰੀ ਹੁੰਦੀ ਆ ਯਾਰ, ਕਈ ਹਨਾ ਜ਼ਰੂਰੀ ਨਹੀਂ ਗਰੀਬ ਘਰ ਦੇ ਵਿੱਚ ਸੌ ਹਨਾ ਸੁਪਨੇ ਹਰੇਕ ਦੇ ਹੁੰਦੇ ਆ। ਉਹ ਕਿਸ਼ਤਾਂ ਦੇ ਵਿੱਚ ਹੁਣ ਅਗਲਾ ਕਹਿੰਦਾ ਵੀ ਕਿਸ਼ਤਾਂ ਤੇ ਚੀਜ਼ ਚੱਕ ਲੈਂਦੇ ਆ, ਚੱਕ ਲੈਂਦੇ ਆ, ਕਿਤੇ ਨਾ ਕਿਤੇ ਚਲੋ ਕਿਸ਼ਤ ਲੇਟ ਹੋ ਜਾਂਦੀ ਆ ਕਿ ਬਈ ਸੌ ਗੱਲਾਂ ਹੋ ਜਾਂਦੀਆਂ। ਇਹ ਕੀ ਕਰਦੇ ਆ, ਮੂੰਹ ਚੱਕਦੇ ਆ, ਅਗਲੇ ਦੇ ਘਰੇ ਆ ਜਾਂਦੇ ਆ ਸਿੱਧਾ। ਅਗਲੇ ਦੇ ਇਹ ਨਹੀਂ ਵੇਂਹਦੇ ਵੀ ਅਗਲੇ ਦੇ ਘਰੇ ਕੀ ਧੀਆਂ ਕੀ ਮਾਵਾਂ ਕੀ ਆ, ਸਿੱਧਾ ਆ ਕੇ ਘੁੱਸ ਜਾਣਾ, ਹਾਂਜੀ ਕਿਸ਼ਤ ਲੈ ਕੇ ਜਾਣੀ ਆ। ਫਿਰ ਜਿਹੜੀ ਇਹਨਾਂ ਦੀ ਬੋਲੀ ਆ ਉਹ ਬਹੁਤ ਜ਼ਿਆਦਾ ਰੂਡ ਆ, ਜਿਹੜੀ ਸੱਚਾਈ ਆ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ, ਮੇਰੇ ਯਾਰ ਦੋਸਤਾਂ ਨੇ ਮੈਨੂੰ ਜਦੋਂ ਗੱਲਾਂ ਦੱਸੀਆਂ, ਮੈਂ ਸੋਚਿਆ ਵੀ ਤੁਹਾਡੇ ਨਾਲ ਕਿਉਂ ਨਾ ਸਾਂਝੀਆਂ ਕਰਾਂ। ਜੇ ਮੰਨ ਕੇ ਚੱਲੋ ਕਿਸੇ ਤੋਂ ਕਿਸ਼ਤ ਨਹੀਂ ਦਿੱਤੀ ਗਈ, ਮੈਂ ਸਾਰਿਆਂ ਨੂੰ ਨਹੀਂ ਟੋਟਲ ਕਹਿ ਰਿਹਾ, ਕਿਸੇ ਇਹ ਮਾੜੀ ਅੱਖ ਰੱਖਦੇ ਆ ਫਿਰ ਧੀਆਂ ਤੇ, ਸਾਡੀਆਂ ਨੂੰਹਾਂ ਤੇ, ਮਾਤਾਵਾਂ ਤੇ ਮਾੜੀ ਅੱਖ ਰੱਖਦੇ ਆ। ਜਿਹੜੀ ਕਿਸ਼ਤ ਨਹੀਂ ਦਿੱਤੀ ਜਾਂਦੀ ਉਹਦਾ ਇਹ ਫਾਇਦਾ ਚੱਕਦੇ ਆ। ਫਾਇਦਾ ਕਿਵੇਂ ਚੱਕਦੇ ਆ? ਗਲਤ ਨਜ਼ਰ ਨਾਲ। ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿਹੜੀ ਚੀਜ਼ ਕਹਿਣੀ ਚਾਹਣਾ। ਗਲਤ ਨਜ਼ਰ ਨਾਲ ਉਹ ਸੌ ਦੇ ਵਿੱਚੋਂ ਕੋਈ ਦਸ, ਸਾਡੇ ਵੀ ਚਲੋ ਪਿੰਡਾਂ ਵਿੱਚ ਕਈ ਹੋਣਗੀਆਂ ਇਹੋ ਜਿਹੀਆਂ ਸਾਡੀਆਂ ਮਾਤਾਵਾਂ ਭੈਣਾਂ ਬੀਬੀਆਂ ਜਿਹੜੀਆਂ ਚਲੋ ਇਹਨਾਂ ਨਾਲ ਕਰਪਟ ਹੋ ਜਾਂਦੀਆਂ, ਪਰ ਜਦ ਜਿਹੜਾ ਇਹ ਜੇ ਇਹਨਾਂ ਵੱਲੋਂ ਕੋਈ ਸਾਈਨ ਦਿੱਤਾ ਜਾਂਦਾ ਤੇ ਅੱਗੋਂ ਕੋਈ ਸਾਈਨ ਆਉਂਦਾ, ਜੇ ਇਹ ਸਾਲੇ ਸਾਈਨ ਦੇਣ ਹੀ ਨਾ ਤੇ ਅੱਗੋਂ ਸਾਈਨ ਕੋਈ ਕਿਵੇਂ ਆਵੇ? ਫੇਰ ਕਿਸ਼ਤ ਦੀ ਇੱਕ ਅੱਧੇ ਮਹੀਨੇ ਦੀ ਐਡਜਸਟਮੈਂਟ ਆਪਦੇ ਕੋਲੋਂ ਕਰ ਲੈਂਦੇ ਆ ਜਾਂ ਭਰ ਦਿੰਦੇ ਆ ਜਾਂ ਵਿੱਚ ਫਿਲ ਕਰ ਦਿੰਦੇ ਆ ਤੇ ਫਾਇਦਾ ਚੱਕ ਜਾਂਦੇ ਸਾਲੇ ਕਿੱਡਾ। ਇਹਨਾਂ ਨੂੰ ਸਾਲਿਆਂ ਮੇਰਿਆਂ ਨੂੰ ਗਾਂਹ ਨਾ ਆਉਣ ਦਿਆ ਕਰੋ। ਇਹਨਾਂ ਨੂੰ ਜਿੱਥੇ ਬਾਰ ਦੇ ਵਿੱਚ ਰਿੰਗ ਕਰਦੇ ਆ ਜਾਂ ਆਵਾਜ਼ ਮਾਰਦੇ ਆ ਨਾ, ਬਾਰ 'ਚ ਹੀ ਰੋਕ ਲਓ। ਮੈਂ ਡਾਇਰੈਕਟ ਆ ਜਿਹੜੇ ਬਜਾਜ ਬਜੂਜ ਵਾਲੇ ਮੁੰਡੇ ਆ, ਮੈਂ ਉਹਨਾਂ ਨੂੰ ਵੀ ਸਿੱਧੀ ਗੱਲ ਕਹਿਣੀ ਚਾਹਣਾ ਕਿ ਜਿਹੜੇ ਇਹ ਕਰਦੇ ਆ, ਜਿਹੜੇ ਤਾਂ ਜੌਬ ਨੂੰ ਜੌਬ ਦੀ ਵਾਲਾ ਜੌਬ ਨੂੰ ਜੌਬ ਦੀ ਤਰ੍ਹਾਂ ਲੈਂਦੇ ਆ, ਉਹ ਤਾਂ ਇਹ ਵੀਡੀਓ ਤੇ ਉਹ ਟੈਪ ਨਾ ਰਿਹੋ। ਤੇ ਜਿਹੜੇ ਬੰਦੇ ਜੌਬ ਨੂੰ ਜੌਬ ਦੀ ਤਰ੍ਹਾਂ ਨਹੀਂ ਵੀ ਆਹ ਧੀਆਂ ਭੈਣਾਂ ਵਾਲਾ ਕੰਮ ਕਰਦੇ ਆ, ਉਹਨਾਂ ਨੂੰ ਮੇਰੀ ਸਿੱਧੀ ਵਾਰਨਿੰਗ ਆ ਕਿ ਆਹ ਪੇਜ ਤੇ ਮੇਰਾ ਨੰਬਰ ਪਿਆ, ਮੈਨੂੰ ਕਾਲ ਕਰ ਸਕਦੇ ਆ ਤੁਸੀਂ, ਨੋ ਪ੍ਰੋਬਲਮ। ਮੈਂ ਤੁਹਾਡੇ ਨਾਲ ਗੱਲ ਕਰੂੰਗਾ ਵੀ ਕਿਵੇਂ ਕਿਸੇ ਧੀਆਂ ਭੈਣਾਂ ਤੇ ਕਿਵੇਂ ਤੁਹਾਨੂੰ ਮੈਂ ਦੱਸੂੰਗਾ ਕਾਨੂੰਨ ਵੀ ਤੁਸੀਂ ਅਗਲੇ ਦੇ ਘਰੇ ਵੜ ਸਕਦੇ ਆ, ਕਿਹੜੀ ਧਾਰਾ ਨਾਲ ਵੜ ਸਕਦੇ ਆ, ਜੇ ਤੁਸੀਂ ਅਗਲੇ ਅਗਲੇ ਘਰੇ ਵੜ ਗਏ ਤੁਹਾਡੇ ਤੇ ਕਿਹੜੀ ਧਾਰਾ ਲੱਗਣੀ ਆ, ਜੇ ਅਗਲੇ ਨੇ ਵਿਆਜ ਨਹੀਂ ਦਿੱਤਾ ਉਹ ਤੇ ਕਿਹੜੀ ਧਾਰਾ ਬਣਦੀ ਆ, ਜੇ ਉਹਨੇ ਵਿਆਜ ਦਿੱਤਾ ਤੇ ਉਹਦਾ ਤੁਹਾਡੇ ਤੇ ਕਿਹੜੀ ਧਾਰਾ ਬਣਦੀ ਆ। ਮੈਂ ਇਹਨਾਂ ਚੀਜ਼ਾਂ 'ਚ ਹੀ ਰਹਿਣਾ। ਜਿਹਨੂੰ ਕੋਈ ਪ੍ਰੋਬਲਮ ਆ ਮੇਰੇ ਨਾਲ ਗੱਲਬਾਤ ਕਰ ਲੇ। ਤੇ ਮੈਂ ਪਹਿਲਾਂ ਹੱਥ ਸਾਡੇ ਨਾ ਪੰਜਾਬੀਆਂ ਨੂੰ, ਸਾਡੀਆਂ ਧੀਆਂ ਭੈਣਾਂ ਉਹਨਾਂ ਨੂੰ ਵੀ ਜੋੜਨੇ ਚਾਹਣਾ ਵੀ ਕੋਈ ਚੱਕਰ ਨਹੀਂ, ਤੁਸੀਂ ਨਾ ਘੱਟ ਖਾ ਲਓ ਪਰ ਆਹ ਚੱਕਰ 'ਚ ਨਾ ਪਾਓ। ਜਦੋਂ ਤੁਸੀਂ ਇਹ ਚੱਕਰ 'ਚ ਪਾਓਗੇ, ਅਗਲਾ ਬਾਰਾਂ 'ਚ ਆ ਕੇ ਖੜਦਾ, ਆਵਾਜ਼ਾਂ ਮਾਰਦਾ, ਐਟੋਮੈਟਿਕਲੀ ਫਿਰ ਫਿਰ ਆਪਾਂ ਇਹ ਚੀਜ਼ ਸੋਚ ਜਾਂਦੇ ਯਾਰ ਗਵਾਂਢ ਵਾਲਾ ਕੀ ਸੋਚਦਾ ਹੋਊ, ਉਹ ਕੀ ਸੋਚਦਾ ਹੋਊ, ਸਾਨੂੰ ਹਰ ਰੋਜ਼ ਪੈਸੇ ਲੈਣ ਆਉਂਦਾ, ਆਹ ਕਰਦੇ ਉਹ ਕਰਦੇ ਆ। ਸੌ ਬੀਬੀਆਂ ਆਹ ਮਤਲਬ ਇਹਨਾਂ ਦੇ ਜਾਲ ਵਿੱਚ ਫਸ ਜਾਂਦੀਆਂ। ਪਰ ਫਸਣ ਦਾ ਕਾਰਨ ਕੀ ਆ? ਕਾਰਨ ਬਸ ਆਹ ਕੀ ਕਿਸ਼ਤਾਂ ਦੀ ਚੀਜ਼ਾਂ ਚੱਕਣੀਆਂ। ਉਹ ਕਿਸ਼ਤਾਂ ਨੂੰ ਗੋਲੀ ਮਾਰੋ ਯਾਰ। ਅੱਛਾ ਜੇ ਤੁਸੀਂ ਇਹਨਾਂ ਦੀ ਟਿਕਾ ਕੇ ਠੋਕਣੀਆਂ ਹੀ ਆ, ਫਿਰ ਇਹਨਾਂ ਦਾ ਕੈਸ਼ ਲੋਨ ਚੱਕੋ, ਇਹਨਾਂ ਨੂੰ ਸਿੱਧਾ ਕਹੋ ਨਹੀਂ ਦੇਣਾ ਯਾਰ, ਜਾਂ ਕਰ ਲਓ ਜਿਹੜਾ ਕੋ ਕਰਨਾ।
ਜੇ ਕਿਸੇ ਨੇ ਇਹ ਵੀ ਕਿਸੇ ਨੇ ਟ੍ਰਿਕ ਲੈਣੀ ਹੋਵੇ ਨਾ, ਇਹ ਵੀ ਦੱਸ ਦਿਓ ਮੈਨੂੰ, ਕਿਉਂਕਿ ਇਹ ਬਜਾਜ ਬਜੂਜ ਵਾਲੇ ਕੌਣ ਆ? ਇਹ ਬੰਦੇ ਹੈਗੇ ਆ ਜਿਹੜਾ ਕਾਲਾ ਧਨ ਨੂੰ ਇੱਕ ਨੰਬਰ ਦੇ ਵਿੱਚ ਕਰਨਾ, ਉਹਨੂੰ ਫਿਰ ਪੈਸਾ ਮਿਲ ਗਿਆ ਤੇ ਸੌ ਦੇ ਵਿੱਚੋਂ ਯਾਰ ਅੱਸੀ ਪਰਸੈਂਟ ਤਾਂ ਲੋਕ ਇਹੋ ਜਿਹੇ ਜਿਹੜੇ ਇਹਨਾਂ ਦੇ ਡਰ ਹੇਠ ਇਹਨਾਂ ਦੀ ਚੀਜ਼ ਪੈਸਾ ਦੇ ਹੀ ਦਿੰਦੇ, ਕਿਸ਼ਤ ਦੇ ਹੀ ਦਿੰਦੇ ਆ। ਪਰ ਮੈਂ ਇੰਨੀ ਗੱਲ ਕਹਿਣੀ ਚਾਹਣਾ ਵੀ ਇਹ ਪਹਿਲੀ ਗੱਲ ਤਾਂ ਆਪਾਂ ਨੇ ਇਹ ਕੰਮ ਦੇ ਵਿੱਚ ਅੜ ਗਏ ਕਿਸ਼ਤਾਂ ਵਾਲੇ 'ਚ, ਤੇ ਦੂਜੀ ਗੱਲ ਇਹਨਾਂ ਨੂੰ ਆ ਵੀ ਜੇ ਅਗਲੇ ਨੇ ਚੀਜ਼ ਚੱਕ ਲਈ ਤੇ ਤੁਸੀਂ ਅਗਲੇ ਦੀ ਮਜਬੂਰੀ ਦਾ ਫਾਇਦਾ ਨਾ ਚੱਕੋ।